ਭਾਰਤ ਦੇ ਗੁਆਂਢ ਦੇ ਵਿੱਚ ਪੈਂਦੇ ਨੇਪਾਲ ਮੁਲਕ ਦੇ ਵਿੱਚ ਇਹਨੇ ਦਿਨੀ ਹਾਲਾਤ ਕਾਫੀ ਤਰਾਸਦੀ ਭਰੇ ਹੈ। ਉੱਥੋਂ ਦੀ ਕਹਿ ਸਕਦੇ ਹਾਂ ਕਿ ਹਕੂਮਤ ਦਾ ਜਿਹੜਾ ਤਖਤਾ ਉਹ ਪਲਟ ਚੁੱਕਾ ਹੈ, ਪਰ ਉੱਥੇ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਦੀ ਵਸੋਂ ਹੈ। ਨੇਪਾਲ ਦੀ ਰਾਜਧਾਨੀ ਕਾਠਮੰਡੂ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ, ਤੇ ਇਸ ਵੇਲੇ ਜਿਹੜੀ ਕਹਿ ਸਕਦੇ ਹਾਂ ਕਿ ਇੱਕ ਉਤਸੁਕਤਾ ਹੈ ਕਿ ਨੇਪਾਲ ਦੇ ਸਿੱਖ ਇਸ ਵੇਲੇ ਕਿਹੜੀ ਸਥਿਤੀ ਦੇ ਵਿੱਚ ਨੇ ਤੇ ਉੱਥੇ ਜਿਹੜੇ ਧਾਰਮਿਕ ਸਥਾਨ, ਖਾਸ ਕਰਕੇ ਸਿੱਖਾਂ ਦੇ ਗੁਰਦੁਆਰਾ ਸਥਾਨ ਕਾਠਮੰਡੂ ਦੇ ਵਿੱਚ, ਉਹਨਾਂ ਦੇ ਹਾਲਤ ਕਿਵੇਂ ਨੇ। ਕਹਿਣ ਦਾ ਭਾਵ ਕਿ ਸਾਰਾ ਕੁਝ ਉੱਥੇ ਸਿੱਖਇਜ਼ਮ ਨੂੰ ਲੈ ਕੇ, ਗੁਰਦੁਆਰਾ ਪ੍ਰਬੰਧ ਨੂੰ ਲੈ ਕੇ ਨਾਰਮਲ ਹੈ। ਖੈਰ, ਅਜਿਹੀ ਸਾਰੀ ਸਥਿਤੀ ਸੰਬੰਧੀ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ, ਕਹਿ ਸਕਦੇ ਹਾਂ ਕਿ ਉੱਘੇ ਸਿੱਖ ਚਿੰਤਕ, ਵੱਡੇ ਸਮਾਜ ਸੇਵੀ ਸਰਦਾਰ ਜਾਂ ਕਹਿ ਲਈਏ ਕਿ ਡਾਕਟਰ ਐਸ ਪੀ ਸਿੰਘ ਓਬਰਾਏ। ਸੋ ਓਬਰਾਏ ਜੀ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਓਬਰਾਏ ਸਾਹਿਬ, ਤੁਸੀਂ ਕਾਠਮੰਡੂ ਦੇ ਵਿੱਚ ਵਿਚਰਨ ਤੁਹਾਡਾ ਰਿਹਾ, ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਉੱਥੇ ਗੁਰਦੁਆਰਾ ਸਾਹਿਬ ਹੈ, ਇਹ ਬੜਾ ਚਰਚਿਤ ਗੁਰਦੁਆਰਾ ਸਾਹਿਬ, ਤੇ ਹੁਣ ਜਦੋਂ ਹਾਲਾਤ ਉੱਥੇ ਬੜੇ ਅਨਨਾਰਮਲ ਨੇ ਨੇਪਾਲ ਦੇ, ਕੀ ਸਾਰਾ ਕੁਝ ਠੀਕ ਹੈ ਉੱਥੇ ਸਿੱਖਾਂ ਦੇ ਹਾਲਾਤ, ਗੁਰਦੁਆਰਾ ਸਾਹਿਬ ਦਾ ਕੁਝ ਇਸ ਤਰ੍ਹਾਂ ਦਾ?
ਅ ਰਵੀਰ ਸਿੰਘ, ਮੇਰੀ ਕੱਲ੍ਹ ਹੀ ਅਜੇ ਗੱਲ ਹੋਈ ਹੈ ਉੱਥੇ।
ਜੀ।
ਸੋ ਕਿਉਂਕਿ ਨੇਪਾਲ ਨਾਲ ਮੇਰੇ ਕਾਫੀ ਅੱਛੇ ਰਹੇ ਨੇ, ਆਉਣ ਜਾਣ ਬਹੁਤ ਰਿਹਾ, ਮੈਂ ਬੜੀ ਵਾਰੀ ਇੱਕ ਇੱਕ ਮਹੀਨਾ ਵੀ ਰਹਿੰਦਾ ਰਿਹਾ।
ਹਾਂ, ਤੁਸੀਂ ਕਈ ਵਾਰੀ ਗਏ ਵੀ ਉੱਥੇ। ਹਾਂਜੀ ਜੀ।
ਜਦੋਂ ਉੱਥੇ ਭੂਕੰਪ ਆਇਆ ਸੀ ਤੇ ਡੇਢ ਪੌਣੇ ਦੋ ਮਹੀਨੇ ਮੈਂ ਨੇਪਾਲ ਹੀ ਰਿਹਾ ਸੀਗਾ ਤੇ ਬੜਾ ਕੰਮ ਕੀਤਾ ਟਰਸਟ ਨੇ ਉਦੋਂ, ਉਦੋਂ ਲੋੜ ਵੀ ਸੀ ਉੱਥੇ।
ਜੀ ਹਾਂ, ਬਿਲਕੁਲ, ਸੇਵਾ ਦੇ ਵਿੱਚ। ਹਾਂਜੀ। ਜੀ ਜੀ।
ਤੇ ਉਸ ਟਾਈਮ 'ਤੇ ਜਿਹੜੇ ਗੁਰਦੁਆਰਾ ਸਾਹਿਬ, ਇੱਕ ਤਾਂ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਜੀ, ਤੇ ਇੱਕ ਹੋਰ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਜੀ।
ਸੋ ਸਾਰਿਆਂ ਨੂੰ ਉੱਥੇ ਸ਼ਰਨ ਦੇ ਦਿੱਤੀ ਸੀਗੀ, ਬੇਸਮੈਂਟ ਵੀ ਖੋਲ੍ਹ ਦਿੱਤੀ ਗਈ, ਗੁਰਦੁਆਰਾ ਸਾਹਿਬ ਖੋਲ੍ਹ ਦਿੱਤਾ, ਲੰਗਰ ਚੱਲ ਗਏ ਉੱਥੇ ਸਾਰਾ।
ਹੂੰ ਹੂੰ
ਸੋ ਬੜਾ ਕੁਛ ਕੀਤਾ ਉੱਥੇ
ਜਦੋਂ ਉਸ ਸਮੇਂ ਭੁਚਾਲ ਆਏ ਸੀਗਾ।
ਜਦੋਂ, ਹਾਂ, ਪਿਛਲੇ ਭੁਚਾਲ ਆਏ ਸੀ ਉਦੋਂ।
ਜੀ ਜੀ।
ਤੇ ਮੈਂ ਤਾਂ ਖੈਰ ਦੋ ਹਜ਼ਾਰ ਤੇਰਾਂ ਦਾ ਜਾਂਦਾ ਜੀ ਉੱਥੇ।
ਜੀ ਜੀ।
ਸੋ ਜਿਨ੍ਹਾਂ ਦਿਨਾਂ 'ਚ ਗੁਰਦੁਆਰਾ ਸਾਹਿਬ ਦੀ ਸਾਡੀ ਗੱਲ ਚੱਲ ਰਹੀ ਸੀ ਤੇ ਉਦੋਂ ਪ੍ਰਾਈਮ ਮਿਨਿਸਟਰ ਆਪਣੇ ਭਟਰਾਏ ਸੀਗੇ ਤੇ ਬਾਬੂ ਰਾਮ ਭਟਰਾਏ, ਤੇ ਮੈਂ ਮਿਲਿਆ ਵੀ ਉਹਨਾਂ ਨੂੰ।
ਹੂੰ ਜੀ। ਜੀ।
ਇੰਡੀਅਨ ਐਮਬੈਸੀ ਨਾਲ ਵੀ ਸਾਡੀ ਕਾਫੀ ਗੱਲਬਾਤ ਹੋਈ। ਮੇਨ ਸੀ ਕਿ ਅਸੀਂ ਜਿਹੜੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਮੱਠ ਦੀ ਬੜੀ ਹਿਸਟਰੀ ਹੈ ਇੱਕ, ਜੋ ਦੱਸਦੇ ਨੇ ਕਿ ਜੋ ਰਾਜਾ ਸੀ ਉਸ ਟਾਈਮ ਦਾ, ਸੋ ਉਹਦਾ ਬੇਟਾ ਜਿਹੜਾ ਸੀ ਉਹ ਥੋੜ੍ਹਾ ਸਿੱਧਾ ਸੀ ਤੇ ਉਹ ਬੜੀ ਜਗ੍ਹਾ ਗਿਆ, ਬੜੇ ਇਲਾਜ ਕਰਾਏ ਉਸਨੇ, ਤੇ ਫਿਰ ਕਿਸੇ ਨੇ ਦੱਸਿਆ ਕਿ ਉਹ ਜਿਹੜੇ ਸੰਤ ਮਹਾਂਪੁਰਸ਼ ਨੇ ਕਿਤੇ ਬੈਠੇ ਸੀ ਬਾਬਾ ਨਾਨਕ, ਵੀ ਉਹਨਾਂ ਕੋਲ ਜਾ ਕੇ ਆਸ਼ੀਰਵਾਦ ਲਓ।
ਹੂੰ ਹੂੰ ਜੀ। ਜੀ। ਹੂੰ ਜੀ। ਜੀ।
ਸੋ ਇਹ ਉੱਥੇ ਗਏ ਤੇ ਦੱਸਿਆ ਜਾ ਕੇ ਇਸ ਤਰ੍ਹਾਂ ਦੇ, ਤੇ ਗੁਰੂ ਨਾਨਕ ਦੇਵ ਜੀ ਨੇ ਉਹਦੇ ਹੱਥ ਰੱਖ ਕੇ ਕਹਿ ਤਾ ਕਿ ਇਹਨੂੰ ਕੁਛ ਨਹੀਂ ਹੋਇਆ, ਇਹਨੇ ਰਾਜ ਕਰਨਾ ਹੈ।
ਹੂੰ ਜੀ।
ਔਰ ਉਹੀ ਗੱਲ ਹੋਈ, ਉਸ ਰਾਜੇ ਨੇ ਫਿਰ ਰਾਜ ਕੀਤਾ ਉੱਥੇ।
ਅੱਛਾ ਜੀ, ਓਕੇ।
ਤੇ ਜਦੋਂ ਗੁਰੂ ਨਾਨਕ ਦੇਵ ਜੀ ਤੀਸਰੀ ਉਦਾਸੀ 'ਚ ਉੱਥੋਂ ਆਏ ਨਾ ਜੀ, ਤੇ ਉਦੋਂ ਫਿਰ ਉੱਥੇ ਕਠਮੰਡੂ ਰੁਕੇ ਤੇ ਉੱਥੇ ਉਹਦੇ ਪੈਰਾਂ ਦੇ ਨਿਸ਼ਾਨ ਨੇ, ਮਤਲਬ ਉੱਥੇ ਰਹੇ ਉਹ।
ਹੂੰ ਹੂੰ
ਤੇ ਜਿਹੜੇ ਰਾਜੇ ਨੂੰ ਪਤਾ ਲੱਗਿਆ ਕਿ ਇਹ ਤਾਂ ਉਹੀ ਸੰਤ ਮਹਾਤਮਾ ਨੇ ਤੇ ਜਿਨ੍ਹਾਂ ਕਰਕੇ ਮੇਰਾ ਬੇਟਾ ਠੀਕ ਹੋਇਆ, ਫਿਰ ਉਹਨਾਂ ਨੂੰ ਘਰ ਲੈ ਗਿਆ।
ਓਕੇ ਜੀ। ਹੂੰ ਹੂੰ ਹੂੰ
ਉਸ ਟਾਈਮ 'ਤੇ ਗੁਰੂ ਨਾਨਕ ਦੇਵ ਜੀ ਦੇ ਨਾਂ ਦੇ ਉੱਤੇ ਦੋ ਸੌ ਏਕੜ ਜਗ੍ਹਾ ਉਹਨਾਂ ਨੇ ਦਾਨ ਕੀਤੀ, ਉਸ ਰਾਜੇ ਨੇ ਦਾਨ ਕੀਤੀ ਔਰ ਉਹ ਰਜਿਸਟਰੀ ਦੀ ਕਾਪੀ ਮੇਰੇ ਕੋਲ ਹੈਗੀ ਹੈ, ਅਸੀਂ ਕਢਾ ਲਈਆਂ, ਸਾਰੀਆਂ ਕਾਪੀਆਂ ਕਢਾਈਆਂ।
ਹੂੰ ਉਸ ਉਸ ਰਾਜੇ ਅੱਛਾ ਜੀ।
ਅੱਜ ਵੀ ਜ਼ਮੀਨ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਬੋਲ ਰਹੀ ਹੈ, ਦੋ ਸੌ ਏਕੜ ਕਾਠਮੰਡੂ।
ਜੀ। ਦੋ ਸੌ ਏਕੜ ਕਾਠਮੰਡੂ ਦੇ ਵਿੱਚ, ਜਿਹੜੀ ਉੱਥੋਂ ਦੀ ਰਾਜਧਾਨੀ Nepal.
ਹਾਂਜੀ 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 ਗੁਰੂ ਨਾਨਕ ਮਠ ਜਿਹੜਾ ਗੁਰਦੁਆਰਾ ਹੈ ਨਾ ਜੀ, ਉੱਥੇ ਪੂਰੀ ਜਗ੍ਹਾ ਜਿਹੜੀ ਇੰਨੀ ਸੀ।
ਜੀ। ਜੀ। ਅੱਛਾ, ਗੁਰਦੁਆਰਾ ਸਾਹਿਬ ਦਾ ਨਾਂ ਜਿਹੜਾ ਗੁਰੂ ਗੁਰਦੁਆਰਾ ਗੁਰੂ ਨਾਨਕ ਮਠ।
ਗੁਰੂ ਨਾਨਕ ਮਠ, ਗੁਰੂ ਨਾਨਕ ਮਠ ਜਿਹੜਾ।
ਜੀ।
ਲੇਕਿਨ ਅੱਜ ਕੀ ਹੋਇਆ ਕਿ ਇੰਨੇ ਸਾਲਾਂ ਦੇ ਬਾਅਦ ਚਲਦੇ ਚਲਦੇ ਜ਼ਮੀਨ ਥੋੜ੍ਹੀ ਥੋੜ੍ਹੀ ਵੇਚੀ ਗਏ, ਵੇਚੀ ਗਏ, ਵੇਚੀ ਗਏ, ਹੁਣ ਸਿਰਫ ਪੈਂਤੀ ਕਨਾਲ ਜਗ੍ਹਾ ਰਹਿ ਗਈ ਹੈ।
ਨਹੀਂ, ਇਹ ਵੇਚੀ ਫਿਰ ਕਿੰਨੇ ਜ਼ਮੀਨ?
ਗੌਰਮੈਂਟ ਨੇ ਵੇਚਤੀ ਨਾ ਜੀ ਸਾਰੀ, ਇਹਨਾਂ ਨੇ ਕੋਈ ਨਿਲਾਮ ਕਰਤੀ, ਵੇਚਤੀ, ਕੁਛ ਇੱਦਾਂ ਕਰਕੇ ਖਾ ਗਏ ਜ਼ਮੀਨ ਸਾਰੀ, ਤੇ ਸਿਰਫ ਪੈਂਤੀ ਕਨਾਲ ਜਗ੍ਹਾ ਬਾਕੀ ਬਚ ਗਈ ਇਸ ਵੇਲੇ।
ਅੱਛਾ, ਗੌਰਮੈਂਟ ਨੇ। ਓਕੇ। ਹੁਣ ਇਸ ਵੇਲੇ? ਜੀ ਜੀ।
ਉਹ ਪੈਂਤੀ ਕਨਾਲ ਚੋਂ ਵੀ ਪਿੱਛੇ ਤਿੰਨ ਚਾਰ ਸਾਲ ਪਹਿਲਾਂ ਕੀ ਹੋਇਆ ਕਿ ਉਹਨਾਂ ਨੇ ਫਿਰ ਸ਼ਰਾਰਤ ਕੀਤੀ ਕਿ ਕੁਝ ਪ੍ਰਾਪਰਟੀਆਂ ਕੱਢੀਆਂ ਜਿਹੜੀਆਂ ਉਹਨਾਂ ਨੇ ਆਕਸ਼ਨ 'ਚ ਲਾਤੀਆਂ, ਲੌਂਗ ਲੀਜ਼ 'ਤੇ ਲਾਤੀਆਂ।
ਹੂੰ। ਜੀ।
ਉਹਨਾਂ ਚੌਦਾਂ ਪ੍ਰਾਪਰਟੀਆਂ ਦੇ ਵਿੱਚ ਗੁਰੂ ਨਾਨਕ ਮਠ ਦਾ ਨਾਮ ਵੀ ਆ ਗਿਆ।
ਹੂੰ।
ਉੱਥੇ ਸਾਡੇ ਸਰਦਾਰ ਜੀ ਹੈਗੇ ਪ੍ਰੀਤਮ ਸਿੰਘ ਜੀ, ਜਿਹੜੀ ਕਾਫੀ ਸੇਵਾ ਕਰ ਰਹੇ ਨੇ, ਜਾਂ ਹੋਰ ਵੀ ਸਾਡੇ ਜ਼ਿਆਦਾ ਸਿੱਖਾਂ ਦੀ ਗਿਣਤੀ ਜ਼ਿਆਦਾ ਨਹੀਂ ਹੈਗੀ ਉੱਥੇ, ਬਹੁਤ ਘੱਟ ਹੈ, ਵੱਧ ਤੋਂ ਵੱਧ ਪੰਜਾਹ ਸੱਠ ਘਰ ਹੈਗੇ ਨੇ, ਜ਼ਿਆਦਾ ਨਹੀਂ ਹੈਗੇ, ਜ਼ਿਆਦਾ ਗਿਣਤੀ ਨਹੀਂ ਹੈਗੀ ਸਰਦਾਰਾਂ ਦੀ, ਲੇਕਿਨ ਜਿਹੜੇ ਹੈਗੇ ਨੇ ਉਹ ਠੀਕ ਠਾਕ ਨੇ।
ਅੱਛਾ, ਓਕੇ। ਕਿੰਨੀ ਕੁ ਹੋਏਗੀ? ਓਕੇ, ਜੀ ਜੀ ਜੀ। ਪੂਰੇ Nepal ਦੇ ਵਿੱਚ ਜਾਂ ਇਕੱਲੇ ਕਾਠਮੰਡੂ?
ਪੂਰੇ Nepal ਦੇ ਵਿੱਚ, Nepal ਕਾਠਮੰਡੂ Nepal 'ਚ ਹੀ ਆ ਗਏ, ਹੋਰ ਤਾਂ ਹੈ ਨਹੀਂ ਲਾਗੇ ਜਾ ਕੇ ਕਿਤੇ, ਉੱਥੇ ਹੀ ਨੇ।
ਹਾਂ, Nepal, ਹਾਂ। ਜੀ ਜੀ ਜੀ। ਜੀ।
ਸੋ ਉਦੋਂ ਫਿਰ ਵਕੀਲ ਕੀਤੇ, ਵਕੀਲ ਕਰਕੇ ਫਿਰ ਸੁਪਰੀਮ ਕੋਰਟ ਤੋਂ ਉਹਦੀ ਸਟੇਅ ਲਈ ਗਈ।
ਹੂੰ।
ਸਟੇਅ ਲੈ ਕੇ ਅਸੀਂ ਜਿਹੜਾ ਉਹਦਾ ਨਾਂ ਸੀ ਉੱਥੋਂ ਕਟਾਇਆ ਅਤੇ ਹੁਣ ਇਸ ਲਈ ਪੈਂਤੀ ਏਕੜ, ਪੈਂਤੀ ਕਨਾਲ ਜਗ੍ਹਾ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਕੋਲ ਹੈ।
ਓਕੇ। ਕਹਿੰਦਾ ਭਾਵੇਂ ਕਿ ਉਹ ਲੀਜ਼ ਚਲੀ ਜਾਣੀ ਸੀ, ਜਿਹੜੀ ਬਚੀ ਖੁਚੀ ਸੀ ਉਹ ਵੀ।
ਉਹ ਚਲੇ ਗਈ ਸੀ ਜੀ ਉਹ, ਉਹਨਾਂ ਨੇ ਕਰਕੇ ਸਿਰਫ ਸਾਢੇ ਤਿੰਨ ਕਨਾਲ ਜਗ੍ਹਾ ਰਹਿ ਗਈ ਸੀ, ਬਾਕੀ ਜਿਹੜੀ ਸੀ ਬੱਤੀ ਕਨਾਲ, ਸਾਢੇ ਇਕੱਤੀ ਬੱਤੀ ਕਨਾਲ ਜਗ੍ਹਾ ਉਹਨਾਂ ਨੇ ਫਿਰ ਉਹਨਾਂ ਨੇ ਲੌਂਗ ਲੀਜ਼ 'ਤੇ ਲਾਤੀ ਸੀ, ਲੇਕਿਨ ਉਹ ਪ੍ਰਾਪਰਟੀ ਚੋਂ ਨਿਕਲ ਗਈ, ਸਟੇਅ ਹੋਈ ਹੋਈ ਉੱਤੇ।
ਹੂੰ।
ਹੁਣ ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਹ ਹੱਦ 'ਚ ਆਉਂਦੀ ਹੈ, ਬਾਉਂਡਰੀ ਵੱਲ ਹੋਈ ਹੋਈ ਹੈ।
ਤੇ ਜਿਹੜੀ ਪਹਿਲਾਂ ਵੇਚੀ ਜਾ ਚੁੱਕੀ ਹੈ ਉਹ ਰਜਿਸਟਰੀ ਹੈਗੀ?
ਉਹਦਾ ਕੁਛ ਨਹੀਂ ਹੋਣਾ ਜੀ, ਰਜਿਸਟਰੀ ਹੈ, ਸਭ ਕੁਛ ਹੈ, ਲੇਕਿਨ ਉਹ ਉਹਦਾ ਕੁਛ ਨਹੀਂ ਹੋਣਾ।
ਉਹ ਕਬਜ਼ੇ 'ਚ, ਲੋਕਾਂ ਦੇ ਕਬਜ਼ੇ 'ਚ ਹੈ।
ਹਾਂ, ਲੋਕਾਂ ਦੇ ਉਹ ਹੋਟਲ ਬਣ ਗਏ ਉੱਥੇ, ਦੁਕਾਨਾਂ ਬਣ ਗਈਆਂ, ਸਾਰੀ ਵਸੋਂ ਹੋ ਗਈ, ਉਹਦਾ ਕੁਛ ਨਹੀਂ ਹੋ ਸਕਦਾ।
ਓਕੇ। ਜੀ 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 ਜੀ।
ਰੋਡਸ ਬਣ ਗਈਆਂ ਉੱਥੇ, ਲੇਕਿਨ ਜਿਹੜੀ ਜਗ੍ਹਾ ਹੈਗੀ ਇਹ ਸੰਭਾਲੀ ਜਾਵੇ। ਉਸ ਟਾਈਮ 'ਤੇ ਮੈਨੂੰ ਯਾਦ ਹੈ ਕਿ ਬਾਰਾਂ ਤੇਰਾਂ ਦੇ ਵਿੱਚ ਮੈਂ ਜਦੋਂ ਗਿਆ ਨਾ, ਤੇ ਪਹਿਲੀ ਵਾਰੀ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਦਾ ਗੁਰਪੁਰਬ ਮਨਾਇਆ ਉੱਥੇ, ਅਤੇ ਬੜੀ ਰੌਣਕ ਲੱਗੀ।
ਹੂੰ, ਅੱਛਾ ਜੀ।
ਔਰ ਇੱਥੋਂ ਮੇਰੇ ਖਿਆਲ ਹਾਂ ਇੱਥੋਂ ਇੱਥੋਂ ਮੀਡੀਆ ਬੜਾ ਗਿਆ ਸੀ, ਬੜੀਆਂ ਬੜੀਆਂ ਜਿਹੜੀਆਂ ਸਨਮਾਨਿਤ ਹਸਤੀਆਂ ਜਿਹੜੀਆਂ ਉੱਥੇ ਗਈਆਂ ਜੀ, ਅਤੇ ਉਹਨਾਂ ਨੇ ਜਾ ਕੇ ਆਪਣੇ ਤਖਤ ਸਾਹਿਬ ਤੋਂ ਸਿੰਘ ਸਾਹਿਬ ਵੀ ਗਏ, ਅਤੇ ਉਹ ਪਹਿਲੀ ਵਾਰੀ ਉੱਥੇ ਜਿਹੜਾ ਸੀ ਉਹ ਗੁਰਪੁਰਬ ਉੱਥੇ ਮਨਾਇਆ ਗਿਆ।
ਹਾਂ, ਤੁਸੀਂ ਵਫਦ ਲੈ ਕੇ ਆਏ ਸੀ ਇੰਡੀਆ ਪੰਜਾਬ। ਹਾਂਜੀ, ਹਾਂ। ਬਿਲਕੁਲ ਜੀ। ਹੂੰ ਹੂੰ ਹੂੰ। ਗੁਰਦੁਆਰਾ ਸਾਹਿਬ ਦੀ ਖੋਜ ਦੇ ਵਿੱਚ ਵੀ ਤੁਹਾਡਾ ਰੋਲ ਰਿਹਾ ਨਾ ਉਸ ਤੋਂ ਪਹਿਲਾਂ ਵੀ?
ਨਹੀਂ, ਉਹ ਖੋਜ ਇਹੀ ਸੀ ਕਿ ਅਸੀਂ ਉੱਥੇ ਗੌਰਮੈਂਟ ਨੂੰ ਮਿਲ ਕੇ, ਮੈਂ ਇੰਡੀਆ ਗੌਰਮੈਂਟ ਨਾਲ ਮਿਲ ਕੇ ਅਤੇ ਬਾਬੂ ਰਾਮ ਭੱਟਰਾਈ ਸੀ, ਉਹਦੀ ਵਾਈਫ ਐਮ ਪੀ ਸੀ, ਅਤੇ ਸਾਰਿਆਂ ਨੇ ਮਿਲ ਕੇ ਅਸੀਂ ਗੁੱਠੀ ਦੇ ਨਾਲ ਕਰ ਕਰਾ ਕੇ ਅਤੇ ਅਸੀਂ ਉਹ ਕੀਤਾ ਸੀ ਵੀ ਇਹਨੂੰ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਇੱਦਾਂ ਹੀ ਰੱਖਾਂਗੇ।
ਹੂੰ। ਹੂੰ ਹੂੰ।
ਅਤੇ ਉਦੋਂ ਸੌ ਕਰੋੜ ਜਿਹੜਾ ਸੀ ਨੇਪਾਲੀ, ਮੈਂ ਬਜਟ ਤੈਅ ਕੀਤਾ ਸੀ ਉਦੋਂ।
ਹੂੰ। ਜੀ ਜੀ ਜੀ।
ਮੈਂ ਦੱਸਿਆ ਉਹਨਾਂ ਨੂੰ ਕਿ ਮੈਂ ਸੌ ਕਰੋੜ ਰੁਪਇਆ ਖਰਚਾਂਗਾ ਇੱਥੇ, ਇੱਥੇ ਸਰਾਵਾਂ ਬਣਨਗੀਆਂ, ਇੱਥੇ ਗੈਸਟ ਹਾਊਸ ਬਣੇਗਾ, ਇੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੇਗੀ ਉਸੇ ਜਗ੍ਹਾ ਦੇ ਵਿੱਚ।
ਉਹ ਗੁਰਦੁਆਰੇ ਦੀ ਪਰਿਕਰਮਾ 'ਚ। ਜੀ ਜੀ ਜੀ।
ਲੇਕਿਨ ਜਿਹੜਾ ਗੁਰਦੁਆਰਾ ਸਾਹਿਬ ਪੁਰਾਣਾ ਉਹਨੂੰ ਐਜ਼ it is ਰੱਖਾਂਗੇ, ਲੇਕਿਨ ਉਹਦੇ ਨਾਲ ਉਹਨੂੰ ਵੱਡੇ ਹਾਲ ਬਣ ਜਾਣਗੇ ਅਤੇ ਅਸੀਂ ਇੱਥੇ ਮਤਲਬ ਕਿ ਜੰਗਲ 'ਚ ਮੰਗਲ ਹੋ ਜਾਏਗਾ।
ਹਾਂ। ਹੂੰ ਹੂੰ।
ਫਿਰ ਮੈਂ ਦੱਸਿਆ, ਮੈਂ ਕਿਹਾ ਇੱਥੇ ਸਾਡੀਆਂ ਡਿਸਪੈਂਸਰੀਜ਼ ਆ ਜਾਣੀਆਂ, ਮਿੰਨੀ ਹੋਸਪਿਟਲ ਆ ਜਾਣਾ, ਸਾਡੀਆਂ ਸਕੂਲ ਆ ਜਾਣੇ ਇੱਥੇ, ਅਨਾਥ ਆਸ਼ਰਮ ਆ ਜਾਣੇ ਇੱਥੇ, ਕਿਉਂਕਿ ਜਗ੍ਹਾ ਕਾਫੀ ਸੀ।
ਹੂੰ ਹੂੰ ਹੂੰ।
ਅਤੇ ਅਸੀਂ ਕਿਹਾ ਵੀ ਇਹ ਸਾਰਾ ਕੁਝ ਖੋਲ੍ਹਾਂਗੇ, ਉਹਦੇ ਮਾਸਟਰ ਪਲਾਨ ਤਿਆਰ ਕਰ ਲਏ ਗਏ, ਡਰਾਇੰਗਾਂ ਬਣ ਗਈਆਂ ਸਾਡੀਆਂ ਸਾਰੀਆਂ।
ਹੂੰ।
ਲੇਕਿਨ ਫਿਰ ਆਪਸ 'ਚ ਉਹਨਾਂ ਦਾ ਗੌਰਮੈਂਟਾਂ ਦਾ ਤੇ ਚੱਲਦਾ ਚੱਲਦਾ ਉਹ ਸਾਡਾ ਕਾਮਯਾਬ ਨਹੀਂ ਹੋਇਆ।
ਕਈ ਵਾਰੀ ਉਹ ਦੋ ਮੁਲਕਾਂ ਦਾ ਤਵਾਜ਼ਨ ਵੀ ਉਹ ਵੀ ਹਾਂ।
ਉਹ ਵੀ ਥੋੜ੍ਹਾ ਜਿਹਾ ਹੋ ਗਿਆ ਸੀ, ਲੇਕਿਨ ਨਹੀਂ, ਇੰਡੀਆ ਨਾਲ ਅੱਛੇ ਤਅੱਲੁਕ ਸੀ ਉਦੋਂ। ਲੇਕਿਨ ਉੱਥੇ ਜਿਹੜੀਆਂ ਸੰਸਥਾਵਾਂ, ਜਿਹੜਾ ਗੁੱਠੀ ਹੈ, ਉਹਨਾਂ ਕੋਲ ਇਹ ਗੁਰਦੁਆਰਿਆਂ ਦਾ ਸਾਰਾ ਮੰਦਰਾਂ ਦਾ ਚਾਰਜ ਉਹਨਾਂ ਕੋਲ ਹੈ।
ਗੁੱਟੀ ਇਹਦਾ ਮਤਲਬ ਸੁਨਾਈ ਬੋਰਡ?
ਹਾਂਜੀ, ਉਹਨਾਂ ਦਾ ਜੀ ਉੱਥੇ।
ਜੀ, ਜੀ।
ਤੇ ਉਹ ਉਹ ਜਿਹੜੀ ਜਿੱਦਾਂ ਇੱਥੇ ਕਮੇਟੀ ਹੈ ਆਪਣੀ, ਸ਼੍ਰੋਮਣੀ ਕਮੇਟੀ ਕਹਿ ਲਓ, ਉਸ ਤਰ੍ਹਾਂ ਉੱਥੇ ਗੁੱਠੀ ਹੈਗੀ ਜਿਹਦੇ ਉਹਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਲੇਕਿਨ ਜਿਹੜੇ ਮੁੰਨੀ ਬਿਠਾਏ ਹੋਏ ਨੇ ਉੱਥੇ, ਉਹ ਜਿਹੜੇ ਮੁੰਨੀ ਬਿਠਾਏ ਹੋਏ ਨੇ, ਉਹ ਸਿਗਰਟ ਵੀ ਪੀਂਦੇ ਨੇ, ਹੁੱਕਾ ਵੀ ਪੀਂਦੇ ਆ।
ਓਕੇ।
ਔਰ ਉਹ ਮਹਾਰਾਜ ਦਾ ਸਰੂਪ ਤੇ ਉਹ ਮਹਾਰਾਜ ਦਾ ਪ੍ਰਕਾਸ਼ ਵੀ ਕਰਦੇ ਆ।
ਉਹੀ ਕਰਦੇ ਆ।
ਹਾਂ, ਉਹੀ ਕਰਦੇ ਆ ਤੇ ਮਹਾਰਾਜ ਦਾ ਸੁਖਾਸਨ ਵੀ ਉਹੀ ਕਰਦੇ ਨੇ।
ਤੇ ਜਿਹੜੇ ਉੱਥੇ ਸਿੱਖ ਵਸੋਂ ਨੇ ਪੰਜਾਹ ਸੱਠ ਘਰ?
ਪੁਰਾਤਨ ਨਹੀਂ, ਉਹ ਹੈਗੇ, ਲੇਕਿਨ ਉਹਦਾ ਕੋਈ ਤਅੱਲੁਕ ਨਹੀਂ ਹੈ ਜੀ ਉਹਨਾਂ ਨਾਲ ਨਾ, ਕਿਉਂਕਿ ਉੱਥੇ ਉਹ ਉਹ ਮੁਨੀਆਂ ਦੇ ਹੱਥ 'ਚ ਹੈਗਾ ਸਾਰਾ ਉਹ, ਕਿਉਂਕਿ ਸ਼ੁਰੂ ਤੋਂ ਲੈ ਕੇ ਇੰਨੇ ਸੌ ਸਾਲਾਂ ਤੋਂ ਉਹੀ ਦੇਖ ਰੇਖ ਕਰਦੇ ਆ ਰਹੇ ਆ।
ਤਅੱਲਕ ਉਹਦਾ। ਹੂੰ ਹੂੰ
ਜਿਹੜੇ ਮਹਾਰਾਜ ਦਾ ਸਰੂਪ ਪਿਆ ਹੋਇਆ, ਉਸ ਟਾਈਮ ਦਾ ਪਿਆ ਹੋਇਆ, ਤੇ ਉਹ ਗੁਰੂ ਗ੍ਰੰਥ ਸਾਹਿਬ ਜਿਹੜੇ ਪੁਰਾਤਨ ਹੈ ਨਾ ਜੀ, ਤੇ ਉਹਦੀ ਦੇਖ ਰੇਖ ਇਹਨਾਂ ਕੋਲ ਹੀ ਰਹੀ ਹੈ ਸ਼ੁਰੂ ਤੋਂ।
ਜੀ। ਅੱਛਾ ਜੀ। ਜੀ ਜੀ। ਓਕੇ।
ਤੇ ਇਸ ਕਰਕੇ ਉੱਥੇ ਜਿਹੜਾ ਚੱਲ ਰਿਹਾ। ਬਾਕੀ ਹੁਣ ਜਿਹੜੀ ਹਾਲਾਤ ਇਸ ਨੇ, ਮੈਂ ਕੱਲ੍ਹ ਸਪੈਸ਼ਲ ਪਤਾ ਕੀਤਾ ਸੀ, ਪਿਛਲੇ ਮਹੀਨੇ ਜਾ ਕੇ ਵੀ ਆਇਆ ਮੈਂ।
ਜੀ।
ਮੈਂ ਇੱਕ ਹਫ਼ਤਾ ਰਹਿ ਕੇ ਆਇਆ ਉੱਥੇ।
Nepal, ਅੱਛੇ ਘੱਟ।
Nepal ਦੇ ਵਿੱਚ ਅਸੀਂ ਦੇਖਿਆ ਸੀ ਵੀ ਸ਼ਾਇਦ ਹੁਣ ਸਰਕਾਰ ਵੀ ਚੇਂਜ ਹੋ ਗਈ, ਸਭ ਕੁਝ ਹੋ ਗਿਆ, ਵੀ ਸ਼ਾਇਦ ਕੁਝ ਅੱਛਾ ਹੋ ਜਾਏਗਾ, ਲੇਕਿਨ ਅਜੇ ਤੱਕ ਕੋਈ ਅਸਾਰ ਨਜ਼ਰ ਨਹੀਂ ਆ ਰਹੇ।
ਜੀ ਜੀ। ਹੂੰ।
ਬਾਕੀ ਇਹ ਹੈ ਕਿ ਗੁਰਦੁਆਰਾ ਸਾਹਿਬ ਬਿਲਕੁਲ ਸੇਫ ਹੈ, ਉਹਨੂੰ ਕੁਝ ਨਹੀਂ ਹੋਇਆ।
ਓਕੇ। ਜੀ।
ਤੇ ਗੜਬੜ ਹੋਈ ਹੈ ਸਾਰੀ, ਚਲੋ ਉਹ ਇੰਟਰਨਲ ਉਹਨਾਂ ਦੇ ਆਪਣਾ ਚੱਲੀ ਜਾ ਰਿਹਾ, ਚੱਲੀ ਜਾ, ਸਾਡਾ ਲੈਣ ਦੇਣ ਕੋਈ ਨਹੀਂ ਹੈ, ਲੇਕਿਨ ਗੁਰਦੁਆਰੇ ਸੇਫ ਹੈ ਸਾਡੇ ਜੀ।
ਮੇਨ ਗੁਰਦੁਆਰਾ ਤਾਂ ਇਹੋ ਹੀ ਹੈ ਨਾਨਕ ਦਰਬਾਰ ਜਿਹੜਾ ਦੱਸ ਰਹੇ ਹੋ ਤੁਸੀਂ?
ਨਹੀਂ, ਨਾਨਕ ਦਰਬਾਰ ਗੁਰਦੁਆਰਾ ਹੋਰ ਹੈ ਇੱਕ, ਉਹ ਸ਼ਹਿਰ ਦੇ ਬਿਲਕੁਲ ਵਿੱਚ ਆ ਗਿਆ ਜੀ।
ਵਿੱਚ ਆ ਗਿਆ।
ਉਹ ਉਹ ਸਿੱਖ ਸੰਗਤਾਂ ਨੇ ਬਣਾਇਆ ਗੁਰਦੁਆਰਾ।
ਉਹ ਸਿੱਖ ਸੰਗਤਾਂ ਦਾ।
ਹਾਂਜੀ ਹਾਂਜੀ ਉਹਦੇ ਪ੍ਰਧਾਨ ਜਿਹੜੇ ਨੇ ਉਹ ਪ੍ਰੀਤਮ ਸਿੰਘ ਹੋਰੀ ਹੈ।
ਅੱਛਾ ਜੀ। ਤੇ ਇਹ ਇਤਿਹਾਸਕ ਜਿਹੜਾ ਗੁਰਦੁਆਰਾ?
ਇਹ ਇਤਿਹਾਸਕ ਗੁਰਦੁਆਰਾ ਗੁਰੂ ਨਾਨਕ ਮੱਠ ਹੈ ਜੀ ਇਹ।
ਗੁਰੂ ਨਾਨਕ ਮੱਠ।
ਇਹ ਗੁਰਦੁਆਰਾ ਹੋਰ ਹੈ ਜੀ।
ਹੋਰ ਹੈ।
ਬਲਕਿ ਉੱਥੇ ਖੂਹੀ ਵੀ ਸੀਗੀ ਬਾਬੇ ਨਾਨਕ ਦੇ ਟਾਈਮ ਦੀ, ਉਹ ਵੀ ਇੱਕ ਹੋਰ ਜਗ੍ਹਾ ਹੈਗੀ ਹੈ।
ਜੀ।
ਜਦੋਂ ਮੈਂ ਉੱਥੇ ਗਿਆ ਤੇ ਮੈਂ ਦੇਖਿਆ ਤੇ ਮੈਨੂੰ ਨਾ ਕੁਛ ਉਕਰਿਆ ਨਜ਼ਰ ਆਇਆ।
ਹੂੰ ਹੂੰ।
ਉਹ ਖੂਹ ਭਰਿਆ ਪਿਆ ਸੀ, ਉੱਤੇ ਬੱਕਰੀਆਂ ਬੰਨੀਆਂ ਹੋਈਆਂ ਸੀਗੀਆਂ।
ਹੂੰ ਹੂੰ।
ਤੇ ਮੈਂ ਉਹਨਾਂ ਨੂੰ ਬੁਲਾ ਕੇ ਮੁਨੀ ਜੀ ਨੂੰ ਮੈਂ ਕਿਹਾ, ਮੁਨੀ ਜੀ, ਇਹ ਬੱਕਰੀਆਂ ਬੰਨੀਆਂ, ਕੋਈ ਲਿਖਿਆ ਹੋਇਆ?
ਜੀ।
ਕਹਿੰਦੇ, ਯਹਾਂ ਨਾਮ ਲਿਖਾ ਹੁਆ ਹੈ।
ਜੀ।
ਮੈਂ ਮਿੱਟੀ ਮੁੱਟੀ ਪਾਸੇ ਕੀਤੀ, ਦੇਖਿਆ ਤਾਂ ਉੱਥੇ ਲਿਖਿਆ ਸੀ ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਓਕੇ, ਖੂਹੀ ਦੇ ਵਿੱਚ?
ਖੂਹੀ ਨਾ ਜੀ ਨਾ, ਖੂਹੀ ਦੇ ਤੋਂ ਮਿੱਟੀ ਪਈ ਹੈ, ਸਾਰਾ ਪਸ਼ੂ ਬੰਨੇ ਆ, ਇੱਕ ਸਾਈਡ ਤੇ ਪੱਥਰ ਨਜ਼ਰ ਆ ਰਿਹਾ ਸੀ ਜਿਹੜਾ, ਪੱਥਰ ਤੇ ਲਿਖਿਆ ਸੀਗਾ।
ਅੱਛਾ, ਤੇ ਪੱਥਰ ਉੱਤੇ। ਜੀ ਜੀ।
ਮੈਂ ਉਸੇ ਵੇਲੇ ਬੰਦੇ ਬੁਲਾਏ ਜੀ।
ਗੁਰਮੁਖੀ ਪੰਜਾਬੀ ਦੇ ਵਿੱਚ?
ਹਾਂਜੀ ਹਾਂਜੀ।
ਜੀ ਜੀ।
ਤੇ ਉਹਨੂੰ ਗੁਰਮੁਖ ਵਿੱਚ ਨਾ, ਤੇ ਮੈਂ ਬੁਲਾ ਕੇ ਉਹਨੂੰ ਕੀਤਾ, ਉੱਥੋਂ ਦੇ ਨੇਪਾਲੀ ਬੰਦੇ ਬੁਲਾ ਕੇ ਮੈਂ ਉਹਦੀ ਖੁਦਾਈ ਸ਼ੁਰੂ ਕਰਾਈ ਜੀ।
ਹੂੰ। ਜੀ।
ਅਸੀਂ ਖੁਦਾਈ ਕਰਕੇ ਸਾਡੇ ਕੋਈ ਬੱਤੀ ਰਿੰਗ ਬਣੇ, ਵੱਡੇ ਰਿੰਗ ਬਣਾਏ ਕੰਕਰੀਟ ਦੇ, ਇੱਕ ਫੁੱਟ ਉੱਚਾ ਪੂਰਾ ਰਿੰਗ ਬਣਾ ਕੇ, ਤੇ ਬਾਰਾਂ ਚੌਦਾਂ ਫੁੱਟ ਦਾ ਸੀਗਾ ਉਹ ਦਾਇਰਾ।
ਹੂੰ। ਜੀ।
ਉਹ ਬਣਾ ਬਣਾ ਕੇ ਫਿਰ ਲੇਬਰ ਲੈ ਕੇ ਅਸੀਂ ਮਿੱਟੀ ਕੱਢੀ ਗਏ ਤੇ ਉਹਨਾਂ ਨੂੰ ਕਰਕੇ ਤੇ ਉਹ ਰਿੰਗ ਪਾਈ ਗਏ।
ਹੂੰ ਹੂੰ।
ਤੇ ਉਹ ਸਾਰਾ ਖਰਚਾ ਟਰਸਟ ਨੇ ਕੀਤਾ ਉਹਦਾ।
ਜੀ।
ਤੇ ਚੌਦਾਂ ਫੁੱਟ ਤੋਂ ਬਾਅਦ ਪਾਣੀ ਆ ਗਿਆ ਸੀ ਉਸੇ ਖੂਹੀ ਵਿੱਚ।
ਅੱਛਾ, ਥੱਲੇ ਜੋ। ਜੀ ਜੀ।
ਲੇਕਿਨ ਖੂਹੀ ਜਿਹੜੀ ਹੈ ਉਹ ਤਕਰੀਬਨ ਬੱਤੀ ਤੇਤੀ ਫੁੱਟ ਡੂੰਘੀ ਖੂਹੀ ਹੈ।
ਡੂੰਘੀ। ਹੂੰ ਹੂੰ।
ਸਾਰੀ ਸਾਫ਼ ਕੀਤੀ, ਸਾਰਾ ਕੰਕਰੀਟ ਦੇ ਬਲੋਕ ਪਾ ਕੇ ਉੱਥੇ ਪਾਣੀ ਸਾਫ਼ ਸੁਥਰਾ ਆਇਆ ਇੱਕਦਮ।
ਹੂੰ।
ਤੇ ਉਹੀ ਪਾਣੀ ਜਿਹੜਾ ਅੱਜ ਅੰਮ੍ਰਿਤ ਦੇ ਰੂਪ ਦੇ ਵਿੱਚ ਲੋਕ ਜਾਂਦੇ ਨੇ, ਮੱਥਾ ਟੇਕਦੇ ਨੇ, ਉਹ ਜਲ ਛਕਦੇ ਨੇ ਔਰ ਜਲ ਲੈ ਕੇ ਆਉਂਦੇ ਨੇ।
ਜਲ।
ਫਿਰ ਉਹਨੂੰ ਖੂਹੀ ਨੂੰ ਬੰਦ ਕਰ ਦਿੱਤਾ ਗਿਆ, ਉੱਤੋਂ ਕਵਰ ਕਰ ਦਿੱਤਾ ਗਿਆ, ਮੋਟਰ ਲਾ ਦਿੱਤੀ ਗਈ ਤੇ ਜਿਹਨੇ ਜਾਣਾ ਉੱਥੇ ਮੋਟਰ ਚਲਾਓ ਤੇ ਪਾਣੀ ਜਿਹੜਾ ਪੀਣ ਲਾਇਕ ਪਾਣੀ ਸਾਰਾ ਨਿਕਲਿਆ।
ਓਕੇ। ਜੀ। ਹੂੰ। ਗੁਰਦੁਆਰਾ ਮੱਠ ਦੇ ਵਿੱਚ?
ਨਹੀਂ ਨਹੀਂ, ਇਹ ਹੋਰ ਸੀ ਗੁਰਦੁਆਰਾ।
ਤੇ ਹੋਰ ਸੀ, ਅੱਛਾ।
ਹਾਂਜੀ, ਇਹ ਹੋਰ ਜਗ੍ਹਾ ਗੁਰੂ ਸਾਹਿਬ ਦੀ, ਗੁਰੂ ਸਾਹਿਬ ਉੱਥੇ ਵੀ ਗਏ ਨੇ।
ਕਹਿੰਦਾ ਭਾਵੇਂ ਕਿ ਕਈ ਜਗ੍ਹਾ ਚਰਨ ਪਏ ਗੁਰੂ ਜੀ ਜੀ।
ਦੋ ਤਿੰਨ ਜਗ੍ਹਾ ਤੇ ਜੀ, ਦੋ ਤਿੰਨ ਜਗ੍ਹਾ ਤੇ ਉਹਦੇ ਚਰਨ ਪਏ ਨੇ ਔਰ ਉਹ ਜਗ੍ਹਾ ਸਾਰੀਆਂ ਹੈਗੀਆਂ ਨੇ, ਲੇਕਿਨ ਹੈ ਇਹਨਾਂ ਦੇ ਕੋਲ ਜਿਹੜੇ ਮੁਨੀ ਬੈਠੇ ਉਹਨਾਂ ਦੇ ਕੋਲ ਹੀ ਹੈ, ਸਾਡੇ ਸਿੱਖਾਂ ਕੋਲ ਜਾਂ ਕੋਈ ਮਤਲਬ ਕਿ ਉਹਦਾ ਕਬਜ਼ਾ ਨਹੀਂ ਹੈਗਾ ਸਾਡੇ ਕੋਲ।
ਹੂੰ।
ਕੋਸ਼ਿਸ਼ ਕੀਤੀ ਲੇਕਿਨ ਅਜੇ ਤੱਕ ਅਸੀਂ ਕਾਮਯਾਬ ਹੋਏ ਨਹੀਂ।
ਵੈਸੇ ਗੁਰਦੁਆਰਾ ਸਾਹਿਬ ਤਾਂ ਹੋਰ ਵੀ ਹੋਣਗੇ ਕਈ ਕੋਈ?
ਨਹੀਂ, ਇੱਕੋ ਹੀ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਦਾ ਗੁਰਦੁਆਰਾ ਬਣਾਇਆ ਨਾ ਸਿੱਖਾਂ ਨੇ, ਉਹ ਇੱਕ ਹੀ ਹੈ, ਕਿਉਂਕਿ ਜ਼ਿਆਦਾ ਸੰਗਤ ਹੈ ਨਹੀਂ ਨਾ ਉੱਥੇ ਜੀ, ਤੇ ਫਿਰ ਜ਼ਿਆਦਾ ਗੁਰਦੁਆਰਿਆਂ ਦਾ ਵੀ ਕੋਈ ਮਤਲਬ ਨਹੀਂ ਬਣਦਾ।
ਅੱਛਾ। ਹਾਂ, ਸੰਗਤ ਹੈ। ਹੂੰ ਹੂੰ ਹੂੰ।
ਸੋ ਇੱਕੋ ਹੀ ਗੁਰਦੁਆਰਾ ਜਿਹੜਾ ਬਣਿਆ ਹੋਇਆ ਉਹ।
ਖੈਰ, ਜਿਵੇਂ ਪਾਕਿਸਤਾਨ ਨਾਲ ਅ, ਜਥੇ ਜਾਂਦੇ ਆ, ਨੇਪਾਲ ਨਾਲ ਤਾਂ ਨਹੀਂ ਇਸ ਤਰ੍ਹਾਂ ਦੀ ਕੋਈ ਹੁਣ ਤੱਕ ਹੋਇਆ ਕੋਈ?
ਕੁਛ ਨਹੀਂ ਅੱਜ ਤੱਕ। ਸਾਡਾ ਇਹੀ ਸੀ, ਮੈਂ ਮੈਂ ਪ੍ਰਾਈਮ ਮਿਨਿਸਟਰ ਨੂੰ ਵੀ ਦੱਸਿਆ, ਉਹ ਉਹਨਾਂ ਦੀ ਹਕੂਮਤ ਨੂੰ ਵੀ ਦੱਸਿਆ। ਮੈਂ ਕਿਹਾ ਦੇਖੋ, ਇਹ ਅਸੀਂ ਤਾਂ ਸਿਰਫ ਪੈਸਾ ਖਰਚਾਂਗੇ, ਤੁਹਾਡੇ ਕੋਲ ਕੁਛ ਨਹੀਂ ਲੈ ਰਹੇ, ਲੇਕਿਨ ਐਸੈਟ ਕਿਹਦਾ ਬਣ ਰਿਹਾ?
ਹਾਂ, ਕੁਛ ਨਹੀਂ।
ਤੁਹਾਡਾ ਬਣ ਰਿਹਾ। ਬਿਲਡਿੰਗਾਂ ਅਸੀਂ ਲਿਜਾ ਨਹੀਂ ਸਕਦੇ।
ਹੂੰ ਹੂੰ।
ਔਰ ਇਹ ਮੈਂ ਕਿਹਾ ਇੱਕ ਇਹੋ ਜਿਹਾ ਇਹ ਪਲੇਸ ਬਣ ਜਾਏਗਾ ਕਿ ਜਿੱਦਾਂ ਲੋਕੀ ਨਨਕਾਣਾ ਸਾਹਿਬ, ਪੰਜਾ ਸਾਹਿਬ ਜਾਂਦੇ ਆ ਨਾ ਜੀ ਪਾਕਿਸਤਾਨ, ਮੈਂ ਕਿਹਾ ਲੋਕ ਸਾਰੇ ਇੱਥੇ ਦਰਸ਼ਨ ਕਰਨ ਆਇਆ ਕਰਨਗੇ, ਕਿਉਂਕਿ ਇਹ ਤਾਂ ਇਤਿਹਾਸਕ ਜਗ੍ਹਾ ਹੈ।
ਹਾਂਜੀ ਹਾਂਜੀ। ਹਾਂ, ਬਿਲਕੁਲ।
ਗੁਰੂ ਸਾਹਿਬ ਇੰਨਾ ਚਿਰ ਬੈਠੇ ਆ ਇੱਥੇ, ਉਹਨਾਂ ਨੇ ਭਗਤੀ ਕੀਤੀ ਹੈ ਤੇ ਇਤਿਹਾਸਕ ਜਗ੍ਹਾ ਇੱਕ ਬਣਨੀ ਸੀ, ਬਣਾਉਣੀ ਸੀ ਸਾਰਾ ਕੁਝ।
ਹੂੰ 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 ਹੂੰ
ਲੇਕਿਨ ਅਜੇ ਵੀ ਮੈਂ ਤਿਆਰ ਹੈਗਾ, ਅਜੇ ਵੀ ਅਗਰ ਸਾਨੂੰ ਜਦੋਂ ਮੌਕਾ ਮਿਲੇਗਾ, ਮੈਂ ਜਾਂਦਾ ਰਹਿੰਦਾ ਬਾਰ-ਬਾਰ, ਜਦੋਂ ਮੌਕਾ ਮਿਲ ਗਿਆ, ਕੋਈ ਥੋੜ੍ਹੀ ਸਾਨੂੰ ਥੋੜ੍ਹੀ ਛੋਟ ਮਿਲ ਗਈ ਨਾ ਵੀ ਹਾਂ ਤੁਸੀਂ ਕਰ ਲਓ, ਤੇ ਅਸੀਂ ਉਹ ਪੈਸਾ ਜਿਹੜੇ ਫੰਡਸ ਰੱਖੇ ਉਹਨਾਂ ਫੰਡਸ ਅਸੀਂ ਲਾਵਾਂਗੇ ਔਰ ਇਹ ਸਭ ਕੁਝ ਬਣਾਵਾਂਗੇ ਜ਼ਰੂਰ।
ਹੂੰ। ਜੀ ਜੀ ਜੀ। ਹੂੰ ਹੂੰ ਹੂੰ। ਖੈਰ, ਇਹਦੇ 'ਚ ਭਾਰਤ ਸਰਕਾਰ ਵੀ ਕੋਈ ਰੋਲ ਅਦਾ ਕਰ ਸਕਦੀ ਇਹ ਯਤਨਾਂ ਕੀਤਾ ਹੈ?
ਨਹੀਂ, ਭਾਰਤ ਸਰਕਾਰ ਨੇ ਕੀਤਾ ਜੀ, ਉੱਥੋਂ ਦੀ ਅੰਬੈਸੀ ਨੇ ਬਹੁਤ ਸਾਥ ਦਿੱਤਾ ਸਾਡਾ।
ਜੀ।
ਹਾਂ, ਭਾਰਤ ਸਰਕਾਰ ਨੇ ਪੂਰਾ ਕੀਤਾ, ਲੇਕਿਨ ਮੈਂ ਦੱਸਿਆ ਨਾ ਜਿਹੜੀਆਂ ਗੁੱਠੀਆਂ ਬਣੀਆਂ ਨੇ ਉਹ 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 ਪੈਸੇ ਦਾ ਉਹਨਾਂ ਦਾ ਇਨਕਮ ਦਾ ਸੋਰਸ ਬਣਿਆ ਹੋਇਆ।
ਹਾਂ, ਉਹਨਾਂ ਦਾ ਹੈ।
ਇਹ ਸਾਰੀ ਜ਼ਮੀਨ ਵੀ ਤਾਂ ਉਹਨਾਂ ਨੇ ਵੇਚੀ ਹੈ ਨਾ ਜੀ, ਤੇ ਉਹ ਹੁਣ ਵੀ ਅੱਖ ਉਸ ਜ਼ਮੀਨ ਦੇ ਉੱਤੇ ਹੈ ਤੇ ਜਿਹੜੀ ਬਚ ਗਈ ਹੈ ਹੁਣ ਉਹਦੇ ਜਦੋਂ ਸੁਪਰੀਮ ਕੋਰਟ ਤੇ ਸਟੇ ਹੋ ਗਈ ਤਾਂ ਬਚ ਗਈ ਹੈ, ਅਦਰਵਾਈਜ਼ ਤਾਂ ਵੇਚ ਗਏ ਸੀ ਉਹ ਤਾਂ।
ਹੂੰ ਹੂੰ। ਹਾਂ, ਬਿਲਕੁਲ ਬਿਲਕੁਲ। ਜੀ ਜੀ ਜੀ, ਜਿਹੜੀ ਬਚ ਗਈ ਸੀ। ਹਾਂ। ਹਾਂ ਹਾਂ ਹਾਂ।
ਸੋ ਇਸ ਤਰੀਕੇ ਨਾਲ
ਖੈਰ ਅ, ਨੇਪਾਲ ਦੇ ਨੇੜੇ ਜਿਹੜਾ ਤਰਾਈ ਖੇਤਰ ਹੈ, ਜਿਹਨੂੰ ਮਿੰਨੀ ਪੰਜਾਬ ਕਿਹਾ ਜਾਂਦਾ ਹੈ, ਉਹ ਤਾਂ ਬਿਲਕੁਲ ਨਾਲ ਹੀ ਪੈ ਗਿਆ ਇੱਕ ਕਿਸਮ ਦਾ। ਜੇ ਆਪਾਂ ਦੇਖੀਏ, ਸੰਗਤਾਂ ਦਾ ਆਉਣ ਜਾਣ ਬਹੁਤ ਬਣ ਸਕਦਾ ਜੇਕਰ ਇੱਦਾਂ ਦਾ ਸੇਵਾਵਾਂ ਹੋਣ ਦੋ ਮੁਲਕਾਂ ਦੇ ਵਿੱਚ।
ਬਹੁਤ ਬਹੁਤ ਬਣ ਸਕਦਾ ਜੀ, ਬਹੁਤ ਬਣ ਸਕਦਾ ਹੈ। ਇੱਕ ਤਾਂ ਇਹ ਤਾਂ ਮਤਲਬ ਕਿ ਦੱਸਿਆ ਸੀ ਉਹਨਾਂ ਨੂੰ, ਮੈਂ ਕਿਹਾ ਟੂਰਿਜ਼ਮ ਦਾ ਤੁਹਾਡਾ ਇੰਨਾ ਬਣ, ਤੁਹਾਨੂੰ ਇੰਨੀ ਇਨਕਮ ਸ਼ੁਰੂ ਹੋ ਜਾਣੀ ਹੈ, ਤੁਹਾਡੇ ਏਅਰਪੋਰਟ ਤੁਹਾਨੂੰ ਹੋਰ ਬਣਾਉਣੇ ਪੈਣੇ ਆ, ਤੁਹਾਡੀਆਂ ਫਲਾਈਟਾਂ ਵੱਧ ਜਾਣੀਆਂ ਨੇ, ਤੁਹਾਡੀਆਂ ਹੋਟਲ ਵੱਧ ਜਾਣੇ ਆ, ਕਿਉਂਕਿ ਜਿਹਨਾਂ ਨੇ ਆਉਣਾ ਫਲਾਈਟਾਂ ਰਾਹੀਂ ਆਉਣਾ, ਉਹਨਾਂ ਨੇ ਹੋਟਲਾਂ ਸਟੇ ਵੀ ਕਰਨਾ, ਤੇ ਕਾਫੀ ਅੱਛਾ ਮਤਲਬ ਸੀਗਾ ਰੈਵਨਿਊ ਬਣ ਜਾਣਾ ਸੀ ਉਹਨਾਂ ਦਾ।
ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਹਾਂ, ਬਿਲਕੁਲ। ਹੂੰ ਹੂੰ
ਲੇਕਿਨ ਉਹ ਪੋਲੀਟਿਕਸ ਇੰਨੀ ਗੰਦੀ ਚੀਜ਼ ਹੈ ਕਿ ਪੋਲੀਟਿਕਸ ਵਿੱਚ ਹੀ ਰਹਿ ਗਿਆ ਸਾਰਾ ਕੁਛ ਇਹ।
ਹੂੰ ਹੂੰ। ਖੈਰ, ਇਹ ਚੰਗੀ ਗੱਲ ਹੈ ਕਿ ਉੱਥੇ ਜਿਹੜੇ ਹਾਲਾਤ ਨੇ, ਹਾਲਾਤਾਂ ਦੇ ਅ, ਜਦੋਂ ਤੁਸੀਂ ਸਾਰਾ ਦੇਖਿਆ ਉੱਥੇ ਸਾਰਾ ਕੁਛ ਨਾਰਮਲੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਜਿਵੇਂ ਹੈ ਤਿਵੇਂ ਹੈ, ਮਤਲਬ ਇਹ ਸਾਰਾ ਕੁਛ ਇਸ ਤਰ੍ਹਾਂ।
ਹਾਂ, ਬਿਲਕੁਲ ਠੀਕ ਹੈ। ਹਾਂ, ਸਭ ਠੀਕ ਹੈ, ਕੁਛ ਨਹੀਂ ਹੋਇਆ।
ਤੇ ਹਾਂ ਜੀ ਜੀ।
ਮੇਰੀ ਕੱਲ੍ਹ ਹੀ ਮੇਰੀ ਗੱਲ ਹੋਈ ਹੈ ਜੀ। ਹਾਂਜੀ,
ਤੇ ਤੁਹਾਡੀ ਇਹ ਵੀ ਇੱਛਾ ਹੈ ਕਿ ਜੇਕਰ ਉਹ ਹਾਲਾਤ ਸੁਖਾਵੇਂ ਬਣਦੇ ਆ ਤਾਂ ਜੇ ਸੇਵਾਵਾਂ ਉੱਥੇ ਮੁੜ ਦੇਣੀਆਂ, ਜਿਹੜੇ ਜਿਹੜੇ ਤੁਸੀਂ ਯਤਨ ਆਰੰਭੇ ਆ, ਕਹਿਣ ਦਾ ਭਾਵ।
ਹਾਂਜੀ ਹਾਂਜੀ ਕਰਾਂਗੇ।
ਗੁਰਦੁਆਰਾ ਸਾਹਿਬ
ਮੇਰਾ ਮੇਰਾ ਅਕਾਊਂਟ ਹੈ ਜੀ ਉੱਥੇ, ਮੇਰਾ ਅਕਾਊਂਟ 'ਚ ਆ ਜਾਏਗੀ ਸੱਤਰ ਅੱਸੀ ਲੱਖ ਰੁਪਏ ਪਿਆ ਹੋਇਆ ਉੱਥੇ ਨੇਪਾਲ ਦੇ ਵਿੱਚ।
ਉਹ ਨੇਪਾਲ ਦੇ ਵਿੱਚ।
ਉੱਥੇ ਮੈਂ ਕਰੋੜਾਂ ਰੁਪਏ ਖਰਚ ਚੁੱਕਾ ਅੱਗੇ ਉੱਥੇ ਮੈਂ, ਕਿਉਂਕਿ ਜਿਹੜੇ ਨਕਸ਼ੇ ਪਾਸ ਕਰਾਉਣੇ ਸੀ, ਜਿਹੜੀਆਂ ਅਸੀਂ ਕਾਪੀਆਂ ਕਢਾਈਆਂ, ਸੁਪਰੀਮ ਕੋਰਟ ਕੀਤੇ, ਵਕੀਲ ਕੀਤੇ ਸਾਰੇ, ਇਹ ਸਾਰੇ ਖਰਚੇ ਕੀਤੇ ਹੀ ਆ ਨਾ ਸਾਰੇ।
ਜੀ। ਹੂੰ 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 ਹੂੰ
ਤੇ
ਖੈਰ, ਉੱਥੋਂ ਦੇ ਸਿੱਖਾਂ ਨਾਲ ਤੁਹਾਡਾ ਤਾਲਮੇਲ ਤਾਂ ਨੈਚੁਰਲ।
ਹੈਗਾ, ਸਾਰਿਆਂ ਨਾਲ ਹੈਗਾ ਜੀ, ਸਾਰਿਆਂ ਨਾਲ ਹੈਗਾ, ਤਾਲਮੇਲ ਹੈਗਾ।
ਹਾਂ, ਬਿਲਕੁਲ ਬਿਲਕੁਲ।
ਮੇਰਾ ਇਹੀ ਪਰਪਸ ਹੁੰਦਾ। ਹੁਣ ਮੈਂ ਪਿਛਲੇ ਮਹੀਨੇ ਜਾ ਕੇ ਆਇਆ, ਮੇਰਾ ਇਹੀ ਸੀਗਾ, ਮੈਂ ਜਾ ਕੇ ਤਿੰਨ ਚਾਰ ਦਿਨ ਪੰਜ ਦਿਨ ਰਹਿ ਕੇ ਆਇਆ ਉੱਥੇ।
ਹੂੰ
ਮੈਂ ਰਹਿ ਕੇ ਸਾਰਾ ਇਹੀ ਸਰਵੇ ਕੀਤਾ ਕਿ ਸ਼ਾਇਦ ਕੋਈ ਹੋਪ ਨਜ਼ਰ ਆ ਜਾਏ ਵੀ ਕੁਛ ਨਾ ਕੁਛ ਅਸੀਂ ਕਰ ਸਕੀਏ।
ਹੂੰ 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 ਹੂੰ
ਅਸੀਂ ਹੁਣ ਵੀ ਤਿਆਰ ਹਾਂ ਕਰਨ।
ਖੈਰ, ਨੇਪਾਲ ਦੇ ਹਾਲਾਤਾਂ ਦੇ ਵਿੱਚ ਜਿਹੜੇ ਉੱਥੋਂ ਦੇ ਸਿੱਖਾਂ ਦੀ ਜਿਹੜੀ ਸਥਿਤੀ ਜਾਂ ਕਹਿ ਲਈਏ ਕਿ ਗੁਰਦੁਆਰਾ ਸਾਹਿਬਾਨ ਦੇ ਹਾਲਾਤ ਬਿਲਕੁਲ ਨਾਰਮਲ ਨੇ। ਜਿਹੜੀ ਇੱਕ ਤੀਵਰਤਾ ਸੀ, ਉਤਸੁਕਤਾ ਸੀ ਕਿ ਸ਼ਾਇਦ ਸਾਡੇ ਜਿਹੜਾ ਗੁਆਂਢ 'ਚ ਪੈਂਦਾ ਹੈ ਨੇਪਾਲ, ਉੱਥੇ ਹਾਲਾਤ ਇਸ ਤਰ੍ਹਾਂ ਨੇ ਕਿ ਸਿੱਖਾਂ ਦੇ ਗੁਰਦੁਆਰਾ ਸਾਹਿਬਾਨ ਉੱਤੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ, ਉਹ ਆਪਾਂ ਕਲੀਅਰ ਕੀਤੀ ਹੈ, ਕਿਉਂਕਿ ਡਾਕਟਰ ਐਸ ਪੀ ਸਿੰਘ ਓਬਰਾਏ ਜਿਨ੍ਹਾਂ ਨੇ ਉੱਥੇ ਬੜਾ ਵੱਡਾ ਯਤਨ ਕੀਤਾ ਧਾਰਮਿਕ ਲਿਹਾਜ਼ ਉੱਤੇ ਗੁਰਦੁਆਰਾ ਸਾਹਿਬ ਦੀ ਨਵੇਂ ਸਿਰੋਂ ਬਣਤਰ ਲਈ ਜਾਂ ਹੋਰ ਸੇਵਾਵਾਂ ਦੇਣ ਲਈ। ਖੈਰ, ਇਹਨਾਂ ਦੀਆਂ ਸੇਵਾ- ਯਤਨ ਹਾਲੇ ਵੀ ਜਾਰੀ ਨੇ। ਜਦੋਂ ਵੀ ਹਾਲਾਤ ਅੱਗੇ ਨਾਰਮਲ ਹੋਣਗੇ ਤਾਂ ਇਹਨਾਂ ਵੱਲੋਂ ਸੇਵਾਵਾਂ ਫਿਰ ਦਿੱਤੀਆਂ ਜਾਣਗੀਆਂ। ਖੈਰ, ਚੈਨਲ ਈ ਮਿਸ਼ਨ ਲਈ ਤੁਸੀਂ ਵਕਤ ਦਿੱਤਾ ਓਬਰਾਏ ਸਾਹਿਬ, ਤੁਹਾਡਾ ਸ਼ੁਕਰੀਆ।
Thank you ਜੀ।
E-Mission Punjabi.